ਤਾਂ ਸਿਆਸਤ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ। ਦੱਸ ਦਈਏ ਕਿ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਭੂਚਾਲ ਮਚਦਾ ਹੋਇਆ ਦਿਖਾਈ ਦੇ ਰਿਹਾ। ਬੀਤੇ ਦਿਨੀ ਵੇਖਿਆ ਗਿਆ, ਜਲੰਧਰ ਦੇ ਜੋ ਦੋ ਵੱਡੇ ਚਿਹਰੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਬੀਜੇਪੀ 'ਚ ਜਦੋਂ ਸ਼ਾਮਲ ਹੋ ਜਾਂਦੇ ਨੇ ਤੇ ਵੱਡੇ ਸਵਾਲ ਇੱਥੇ ਖੜੇ ਹੋ ਜਾਂਦੇ ਨੇ। ਤੇ ਹੁਣ ਸ਼ੀਤਲ ਅੰਗੁਰਾਲ ਤੇ ਕਈ ਵੱਡੇ ਦੋਸ਼ ਜਿਹੜੇ ਨੇ ਲਗਾਏ ਜਾ ਰਹੇ ਨੇ। ਦੱਸ ਦਈਏ, ਕਿਹਾ ਜਾ ਰਿਹਾ ਹੈ ਕਿ ਸ਼ੀਤਲ ਅੰਗੁਰਾਲ ਨੇ ਬੀਜੇਪੀ ਦਾ ਕਮਲ ਇਸ ਕਰਕੇ ਫੜਿਆ ਕਿਉਂਕਿ ਉਹਨਾਂ ਤੇ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਨੇ, ਬਹੁਤ ਵੱਡੇ ਉਹਨਾਂ ਤੇ ਕੇਸ ਚੱਲਦੇ ਪਏ ਨੇ, ਅਧਿਕਾਰਿਕ ਕੇਸ ਚੱਲਦੇ ਪਏ ਨੇ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਤਸਕਰੀ, ਜੂਆ ਤੇ ਹੋਰ ਮਾਮਲਿਆਂ ਦੇ ਵਿੱਚ ਉਹਨਾਂ ਤੇ ਅਧਿਕਾਰਿਕ ਕੇਸ ਚੱਲ ਰਹੇ ਨੇ, ਜਿਸ ਤੋਂ ਬਾਅਦ ਇਹਨਾਂ ਕੇਸ ਤੋਂ ਕੇਸਿਸ ਤੋਂ ਰਫਾ ਦਫਾ ਹੋਣ ਦੇ ਲਈ ਉਹਨਾਂ ਨੇ ਕਮਲ ਦਾ ਫੁੱਲ ਫੜਿਆ ਫੜਿਆ ਯਾਨੀ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਜੁਆਇਨ ਕੀਤੀ ਹੈ। ਤਾਂ ਵੱਡੇ ਦੋਸ਼ ਇਸ ਵੇਲੇ ਲਗਾਏ ਜਾ ਰਹੇ ਨੇ। ਸਿਆਸੀ ਗਲਿਆਰਿਆਂ ਦੇ ਵਿੱਚ ਕਈ ਸਾਰੀ ਇਸ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਤੇ ਦੱਸ ਦਈਏ, ਲਗਾਤਾਰ ਬੀਤੇ ਦਿਨੀ ਜਦੋਂ ਸ਼ੀਤਲ ਅੰਗੁਰਾਲ ਨੇ ਭਾਜਪਾ ਜੁਆਇਨ ਕੀਤੀ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਇੱਕ ਪਾਸੇ ਤਾਂ ਕਿ ਭਾਜਪਾ ਜੁਆਇਨ ਕਰਨ ਦਾ ਇੱਕੋ ਮਕਸਦ ਹੈ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਬਦਲਾਅ ਲਿਆਏ ਜਾਣ, ਪੰਜਾਬ ਦੇ ਵਿੱਚ ਕਿਵੇਂ ਤਰੱਕੀ ਕੀਤੀ ਜਾਵੇਗੀ। ਤਾਂ ਦੂਜੇ ਪਾਸੇ ਇਹ ਦੋਸ਼ ਲਗਾਏ ਜਾ ਰਹੇ ਨੇ, ਸਿਆਸੀ ਗਲਿਆਰਿਆਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਉਹਨਾਂ ਤੇ ਪਹਿਲੇ ਤੋਂ ਹੀ ਕੁਝ ਅਧਿਕਾਰਿਕ ਕੇਸ ਚੱਲ ਰਹੇ ਸੀ, ਜੂਆ, ਸ਼ਰਾਬ ਤਸਕਰੀ ਤੇ ਹੋਰ ਕਈ ਮਾਮਲਿਆਂ ਦੇ ਵਿੱਚ ਉਹਨਾਂ ਤੇ ਅਧਿਕਾਰਿਕ ਕੇਸ ਚੱਲ ਰਹੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੇ ਕਮਲ ਦਾ ਫੁੱਲ ਫੜਿਆ, ਆਮ ਆਦਮੀ ਪਾਰਟੀ ਨੂੰ ਛੱਡ ਕੇ ਕਮਲ ਦਾ ਫੁੱਲ ਫੜਿਆ। ਦੱਸ ਦਈਏ ਕਿ ਨਾਲ ਹੀ ਨਾਲ ਇਹ ਵੀ ਗੱਲ ਜੋ ਸਾਹਮਣੇ ਆ ਰਹੀ, ਉਹਨਾਂ ਤੋਂ ਇਹਨਾਂ ਕੇਸਿਸ ਤੋਂ ਰਫਾ ਦਫਾ ਹੋਣ ਲਈ ਪੁਲਿਸ ਤੇ ਵੀ ਦਬਾਅ ਪਾਇਆ ਸੀਗਾ ਤੇ ਇਹ ਵੀ ਗੱਲ ਪਾਰਟੀ ਨੂੰ ਕਹੀ ਜਾ ਰਹੀ ਸੀ ਕਿ ਜੇਕਰ ਉਹਨਾਂ ਤੇ ਇਹਨਾਂ ਕੇਸਾਂ ਨੂੰ ਰਫਾ ਦਫਾ ਨਾ ਕੀਤਾ ਗਿਆ ਜਾਂ ਫਿਰ ਇਸ ਤੇ ਕੋਈ ਕਾਰਵਾਈ ਨਾ ਕੀਤੀ ਗਈ ਇਹਨਾਂ ਨੂੰ ਹਟਾਉਣ ਦੇ ਲਈ, ਤਾਂ ਉਹ ਪਾਰਟੀ ਨੂੰ ਛੱਡ ਦੇਣਗੇ। ਇਹ ਧਮਕੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਸੀ। ਤਾਂ ਬਹੁਤ ਵੱਡੇ ਇਲਜ਼ਾਮ ਜਿਹੜੇ ਨੇ, ਹੁਣ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਹੁਣ ਸ਼ੀਤਲ ਅੰਗੁਰਾਲ ਘਿਰੇ ਹੋਏ ਦਿਖਾਈ ਦੇ ਰਹੇ। ਤਾਂ ਲਗਾਤਾਰ ਇਸ ਵੇਲੇ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਸਿਆਸਤ ਦੇ ਵਿੱਚ ਬੜੇ ਹੀ ਦਿਨਾਂ ਤੋਂ ਫੇਰ ਬਦਲ ਜਾਰੀ ਹੈ ਤੇ ਇਸੇ ਦੇ ਵਿਚਾਲੇ ਬੀਤੇ ਦਿਨੀ ਦੋ ਵੱਡੇ ਆਮ ਆਦਮੀ ਪਾਰਟੀ ਦੇ ਚਿਹਰੇ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਭਾਜਪਾ ਵਿੱਚ ਜੁਆਇਨ ਹੋ ਜਾਂਦੇ ਨੇ ਤੇ ਉਸੇ ਦੇ ਵਿਚਾਲੇ ਹੁਣ ਇਹਨਾਂ ਦੀ ਜੁਆਇਨਿੰਗ ਨੂੰ ਲੈ ਕੇ ਵੀ ਕਈ ਸਾਰੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਸ਼ੀਤਲ ਅੰਗੁਰਾਲ ਤੇ ਹੁਣ ਵੇਖਿਆ ਜਾ ਰਿਹਾ ਹੈ ਕਈ ਸਾਰੀ ਚੀਜ਼ਾਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਤੇ। ਇਹ ਵੀ ਗੱਲ ਕਹੀ ਜਾ ਰਹੀ ਹੈ ਸੂਤਰਾਂ ਦੇ ਹਵਾਲੇ ਜੋ ਇਸ ਵੇਲੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਉਹਨਾਂ ਤੇ ਪਹਿਲਾਂ ਤੋਂ ਹੀ ਅਧਿਕਾਰਿਕ ਮਾਮਲੇ ਚੱਲ ਰਹੇ ਸੀ, ਜੂਆ, ਸ਼ਰਾਬ ਤਸਕਰੀ ਤੇ ਹੋਰ ਅਧਿਕਾਰਿਕ ਮਾਮਲੇ ਉਹਨਾਂ ਤੇ ਚੱਲ ਰਹੇ ਸੀ। ਇਹਨਾਂ ਸਾਰੇ ਮਾਮਲਿਆਂ ਤੋਂ ਰਫਾ ਦਫਾ ਹੋਣ ਲਈ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝਾੜੂ ਛੱਡ ਕੇ ਬੀਜੇਪੀ ਦਾ ਕਮਲ ਦਾ ਫੁੱਲ ਫੜਿਆ, ਜਿਸ ਕਰਕੇ ਉਹਨਾਂ ਨੇ ਇਹਨਾਂ ਸਾਰੇ ਕੇਸਾਂ ਤੋਂ ਰਫਾ ਦਫਾ ਹੋਣਾ ਚਾਹੁੰਦੇ ਨੇ, ਤਾਂ ਹੀ ਉਹਨਾਂ ਨੇ ਕਮਲ ਦਾ ਫੁੱਲ ਫੜਿਆ। ਤਾਂ ਲਗਾਤਾਰ ਜਿੱਥੇ ਕਈ ਸਾਰੇ ਦੋਸ਼ ਹੁਣ ਸ਼ੀਤਲ ਅੰਗੁਰਾਲ ਤੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਸ਼ੀਤਲ ਅੰਗੁਰਾਲ ਜਦੋਂ ਬੀਤੇ ਦਿਨੀ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਬਦਲਾਅ ਲੈਣਾ ਚਾਹੁੰਦੇ, ਬੀਜੇਪੀ ਦੇ ਵਿੱਚ ਸ਼ਾਮਲ ਹੋ ਕੇ ਕਿਸ ਤਰ੍ਹਾਂ ਬਦਲਾਅ ਲਿਆਣੇ ਹੈ ਉਹ ਸਾਰਾ ਕੁਝ ਕਰਨਗੇ। ਪਰ ਇੱਥੇ ਹੀ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਫਿਰ ਇਹ ਗੱਲ ਕਹੀਏ ਕਿ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਸ਼ੀਤਲ ਅੰਗੁਰਾਲ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਕਿ ਉਹ ਭਾਜਪਾ ਦੇ ਵਿੱਚ ਜਾ ਕੇ ਜੋ ਉਹਨਾਂ ਤੇ ਅਧਿਕਾਰਿਕ ਮਾਮਲੇ ਚੱਲ ਰਹੇ ਨੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਤਾਂ ਇਸ ਦੇ ਬਾਬਤ ਹੁਣ ਕੀ ਹੈ, ਇਸ ਨਾਲ ਜੁੜੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦ ਤੱਕ ਲਈ ਬਣੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ।